ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਦੀ, ਜਿਨ੍ਹਾਂ ਨੂੰ ਅੱਜ ਪੇਸ਼ ਕਰਨਾ ਹੈ ਅਦਾਲਤ ਦੇ ਵਿੱਚ, ਲੇਕਿਨ ਉਸ ਤੋਂ ਪਹਿਲਾਂ ਪੁਲਿਸ ਐਕਸ਼ਨ ਵਿੱਚ ਨਜ਼ਰ ਆ ਰਹੀ ਹੈ ਤੇ ਮਜੀਠੀਆ ਦੇ ਹੱਕ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਰੱਖੀ ਮੀਟਿੰਗ ਵਿੱਚ ਮੋਹਾਲੀ ਜਾਣ ਵਾਲੇ ਅਕਾਲੀ ਲੀਡਰਸ ਨੂੰ ਡਿਟੇਨ ਕਰ ਲਿਆ ਗਿਆ। ਜੀ ਹਾਂ, ਇੱਥੇ ਕਾਰਵਾਈ ਹੋਈ ਹੈ ਜੋ ਅਕਾਲੀ ਲੀਡਰ ਨੂੰ ਡਿਟੇਨ ਕਰਨ ਦੀ। ਹੁਸ਼ਿਆਰਪੁਰ ਤੋਂ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਅੰਮ੍ਰਿਤਸਰ ਤੋਂ ਅਕਾਲੀ ਕਾਉਂਸਲਰ ਇੰਦਰਜੀਤ ਸਿੰਘ ਪੰਡੋਰੀ, ਸੁਰਿੰਦਰ ਸੁਲਤਾਨ ਵਿੰਡ ਨੂੰ ਵੀ ਹਾਊਸ ਅਰੈਸਟ ਕਰ ਦਿੱਤਾ ਗਿਆ। ਜਿੱਥੇ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕੀਤਾ ਜਾਣਾ ਹੈ, ਲੇਕਿਨ ਉਸ ਤੋਂ ਪਹਿਲਾਂ ਪੁਲਿਸ ਦਾ ਐਕਸ਼ਨ ਸਾਹਮਣੇ ਆਇਆ ਹੈ, ਜਿੱਥੇ ਕਿ ਮੋਹਾਲੀ ਵਿੱਚ ਸੁਖਬੀਰ ਸਿੰਘ ਬਾਦਲ ਨੇ ਮੀਟਿੰਗ ਰੱਖੀ ਸੀ, ਲੇਕਿਨ ਉਸ ਵਿੱਚ ਸ਼ਾਮਿਲ ਹੋਣ ਲਈ ਜਦੋਂ ਆਗੂ ਜਾਣਾ ਸ਼ੁਰੂ ਹੋਏ ਨੇ ਤੇ ਉਹਨਾਂ ਨੂੰ ਜਾਂ ਤਾਂ ਡਿਟੇਨ ਕੀਤਾ ਗਿਆ ਜਾਂ ਹਾਊਸ ਅਰੈਸਟ ਕਰ ਲਿਆ ਗਿਆ। ਲਖਵਿੰਦਰ ਸਿੰਘ ਲੱਖੀ ਨੂੰ ਨਜ਼ਰਬੰਦ ਕੀਤਾ ਗਿਆ। ਇੰਦਰਜੀਤ ਸਿੰਘ ਪੰਡੋਰੀ, ਸੁਰਿੰਦਰ ਸੁਲਤਾਨ ਵਿੰਡ ਹਾਊਸ ਅਰੈਸਟ ਕਰ ਲਏ ਗਏ ਨੇ। ਗੁਰਦਿਆਲ ਸਿੰਘ ਭੁੱਲਰ ਤੇ ਉਸਦੇ ਸਾਥੀਆਂ ਨੂੰ ਘਰ ਦੇ ਅੰਦਰ ਹੀ ਨਜ਼ਰਬੰਦ ਕਰਤਾ ਗਿਆ। ਪੁਲਿਸ ਨੇ ਕਈ ਅਕਾਲੀ ਵਰਕਰਾਂ ਨੂੰ ਬਿਆਸ ਦਰਿਆ ਤੇ ਰੋਕਿਆ ਹੈ, ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਅਕਾਲੀ ਵਰਕਰ ਨੇ ਪੰਜਾਬ ਸਰਕਾਰ ਤੇ ਹੁਣ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਸਾਡੇ ਹੌਸਲੇ ਨੂੰ ਢਾਹ ਨਹੀਂ ਸਕਦੀ ਹੈ ਸਰਕਾਰ ਔਰ ਇਹ ਧੱਕੇਸ਼ਾਹੀ ਜਿਹੜਾ ਹੈ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ।
ਅੱਜ ਸਾਡੇ ਸਤਿਕਾਰਯੋਗ ਮਾਝੇ ਦੇ ਜਰਨੈਲ ਸਰਦਾਰ ਬਿਕਰਮਜੀਤ ਮਜੀਠੀਆ ਜੀ ਦੀ ਜਿਹੜੀ ਜਾਂਚ ਦੇ ਚੱਲ ਰਹੀ ਹੈ, ਉਹਦੇ ਸੰਬੰਧ ਵਿੱਚ ਉਹਨਾਂ ਦੀ ਤਰੀਕ ਹੀ ਪੇਸ਼ੀ ਸੀ ਮੋਹਾਲੀ ਦੇ ਵਿੱਚ। ਸਾਡੀ ਵੀ ਡਿਊਟੀ ਲੱਗੀ ਉੱਥੇ ਪਹੁੰਚਣ ਦੀ। ਅਸੀਂ ਸਾਥੀਆਂ ਸਮੇਤ ਇਸ ਅੰਮ੍ਰਿਤਸਰ ਤੋਂ ਜਦੋਂ ਰਵਾਨਾ ਹੋਣ ਲੱਗੇ ਤਾਂ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡੱਕਿਆ ਗਿਆ। ਕਾਰਨ ਨਹੀਂ ਦੱਸਿਆ ਗਿਆ ਵੀ ਕੀ ਕਾਰਨ ਆ, ਕਿਉਂ ਨਹੀਂ ਪਹੁੰਚ ਸਕਦੇ ਤੁਸੀਂ ਉੱਥੇ। ਅਸੀਂ ਸਰਕਾਰ ਜਿਹੜੀ ਆ, ਮੈਂ ਤਾਂ ਇੱਕ ਆਮ ਵਰਕਰ ਆ, ਮੈਂ ਕੋਈ ਲੀਡਰ ਨਹੀਂ ਹੈਗਾ, ਮੈਂ ਇੱਕ ਆਮ ਵਰਕਰ ਹਾਂ। ਆਮ ਵਰਕਰ ਕੋਲ ਜੇ ਸਰਕਾਰ ਡਰ ਗਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਰਕਾਰ ਦਾ ਕੀ ਬਣੇਗਾ? ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਔਰ ਤੁਹਾਡੀਆਂ ਧੱਕੇਸ਼ਾਹੀਆਂ ਅਸੀਂ ਨਹੀਂ ਜਰਾਂਗੇ। ਧੱਕੇਸ਼ਾਹੀਆਂ ਦਾ ਜਵਾਬ ਅਸੀਂ ਠੋਕ ਕੇ ਧੱਕੇ ਨਾਲ, ਜਿੰਨਾ ਤੁਸੀਂ ਧੱਕਾ ਕਰ ਰਹੇ, ਇਸ ਤੋਂ ਵੱਧ ਧੱਕੇ ਨਾਲ ਤੁਹਾਡਾ ਜਵਾਬ ਧੱਕੇ ਨਾਲ ਦੇਵਾਂਗੇ ਆਪਾਂ।
ਜਿਹੜਾ ਸ਼੍ਰੋਮਣੀ ਅਕਾਲੀ ਦਲ ਸਾਰਾ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਅਤੇ ਬਾਦਲ ਸਾਹਿਬ ਦੇ ਨਾਲ ਖਲੋਤਾ ਹੈ ਔਰ ਇਹ ਧੱਕੇ ਦਾ ਜਵਾਬ ਅੱਜ ਪੰਜਾਬ ਦੇ ਲੋਕਾਂ ਨੇ ਦੇਣਾ ਸੀ, ਪਰ ਤੜਕੇ ਹੀ ਜੋ ਕਿ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਆ ਕੇ ਜੋ ਕਿ ਘਰਾਂ ਦੇ ਵਿੱਚ ਆ ਕੇ ਨਜ਼ਰਬੰਦ ਲੀਡਰ ਸਾਹਿਬਾਨਾਂ ਨੂੰ ਕਰ ਲਿਆ ਹੈ ਔਰ ਜੋ ਕਿ ਬੜੀ ਇਸ ਗੱਲ ਦੀ ਮੈਂ ਪੂਰਨ ਜ਼ੋਰ ਨਿਖੇਧੀ ਕਰਦਾ ਹਾਂ ਕਿ ਜੋ ਕਿ ਪੰਜਾਬ ਸਰਕਾਰ ਨੇ ਮਾੜੇ ਹੱਥਕੰਡੇ ਵਰਤ ਰਹੀ ਹੈ। ਸੋ ਇਸ ਕਰਕੇ ਦਾਸ ਨੂੰ ਵੀ ਘਰ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ ਹੈ ਔਰ ਇਹ ਜੋ ਮਰਜ਼ੀ ਪੰਜਾਬ ਸਰਕਾਰ ਕਰ ਲਵੇ, ਪਰ ਇਹ ਅਸੀਂ ਪਿੱਛੇ ਹਟਣ ਵਾਲੇ ਨਹੀਂ ਔਰ ਨਾ ਹੀ ਪਿੱਛੇ ਹਟਾਂਗੇ।
ਅੱਜ।
ਸੋ ਜਿਸ ਤਰ੍ਹਾਂ ਨਾਲ ਆਗੂਆਂ ਨੂੰ ਡਿਟੇਨ ਕੀਤਾ ਗਿਆ, ਇਸ ਨੂੰ ਲੈ ਕੇ ਸਰਕਾਰ ਤੇ ਜਿਹੜਾ ਇਹ ਧੱਕੇਸ਼ਾਹੀ ਦੇ ਇਲਜ਼ਾਮ ਅਕਾਲੀ ਦਲ ਦੇ ਆਗੂਆਂ ਵੱਲੋਂ ਲਗਾਏ ਗਏ ਨੇ। ਗੁਰਦਿਆਲ ਸਿੰਘ ਭੁੱਲਰ, ਉਸਦੇ ਸਾਥੀਆਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰਤਾ ਗਿਆ, ਕੋਈ ਕਾਰਨ ਵੀ ਨਹੀਂ ਦੱਸਿਆ ਜਾ ਰਿਹਾ, ਇਹ ਵੀ ਜਿਹੜਾ ਹੈ ਆਗੂਆਂ ਦਾ ਕਹਿਣਾ। ਸੋ ਇਹ ਤਸਵੀਰ ਸਾਹਮਣੇ ਆਈ ਹੈ ਹੁਸ਼ਿਆਰਪੁਰ, ਅੰਮ੍ਰਿਤਸਰ, ਬਿਆਸ, ਮਲੇਰਕੋਟਲਾ, ਜਿਹੜੇ ਆਗੂਆਂ ਨੇ ਇੱਥੇ ਮੀਟਿੰਗ ਜੋ ਰੱਖੀ ਗਈ ਸੀ ਸੁਖਬੀਰ ਸਿੰਘ ਬਾਦਲ ਵੱਲੋਂ, ਉਸ ਦੇ ਵਿੱਚ ਸ਼ਾਮਿਲ ਹੋਣ ਲਈ ਜਾਣਾ ਸੀ, ਲੇਕਿਨ ਇੱਥੇ ਪੁਲਿਸ ਵੱਡੇ ਐਕਸ਼ਨ ਲੈਂਦੀ ਨਜ਼ਰ ਆ ਰਹੀ ਹੈ। ਤਮਾਮ ਜਿਹੜੇ ਆਗੂ ਨੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਹੈ। ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਤੋਂ ਪਹਿਲਾਂ ਪੁਲਿਸ ਦਾ ਇੱਥੇ ਐਕਸ਼ਨ ਜਿਹੜਾ ਹੈ ਉਹ ਸਖਤ ਨਜ਼ਰ ਆਇਆ। ਹਾਲਾਂਕਿ ਕਿਉਂ ਇਸ ਤਰ੍ਹਾਂ ਦੇ ਨਾਲ ਇਹ ਕਾਰਵਾਈ ਹੋਈ ਹੈ, ਇਸ ਦਾ ਕੋਈ ਜਵਾਬ ਇਹਨਾਂ ਆਗੂਆਂ ਨੂੰ ਨਹੀਂ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਵੀ ਰੋਸ ਪਾਇਆ ਜਾ ਰਿਹਾ ਔਰ ਸਰਕਾਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ, ਵਿਜੀਲੈਂਸ ਦੀ ਜੋ ਕਾਰਵਾਈ ਰਹੀ ਸੀ ਉਸ ਨੂੰ ਲੈ ਕੇ ਵੀ ਸਵਾਲ ਜਿਹੜੇ ਨੇ ਉਹ ਚੁੱਕੇ ਜਾ ਰਹੇ ਸਨ। ਮਨਿੰਦਰ ਮੋਂਗਾ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਮਨਿੰਦਰ, ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਾਰਵਾਈ ਹੋਈ ਉਸ ਨੂੰ ਲੈ ਕੇ ਤਮਾਮ ਵਿਰੋਧੀ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਹੀ ਨਹੀਂ ਹੋਰ ਵਿਰੋਧੀ ਪਾਰਟੀਆਂ ਨੇ ਵੀ ਸਰਕਾਰ ਤੇ ਸਵਾਲ ਚੁੱਕੇ, ਲੇਕਿਨ ਅੱਜ ਮੀਟਿੰਗ ਵਿੱਚ ਸ਼ਾਮਿਲ ਹੋਣ ਲਈ ਜਾਣ ਲਈ ਆਗੂਆਂ ਨੂੰ ਵੀ ਡਿਟੇਨ ਕਰ ਲਿਆ ਗਿਆ।
ਦੇਖੋ, ਇਹ ਸਵੇਰੇ 6 ਵਜੇ ਦਾ ਪੁਲਿਸ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਇਹ ਕਾਰਵਾਈ ਆਰੰਭ ਕੀਤੀ ਗਈ ਹੈ। ਜਿੱਥੇ ਜਿੱਥੇ ਅਕਾਲੀ ਆਗੂ ਜਾਂ ਵਰਕਰ ਸਨ, ਉਹਨਾਂ ਦੇ ਘਰਾਂ ਨੂੰ ਜਾ ਪਹੁੰਚ ਕੇ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਇੱਥੇ ਹੀ ਬਸ ਨਹੀਂ, ਸਾਨੂੰ ਲਗਾਤਾਰ ਵੱਖ-ਵੱਖ ਅਕਾਲੀ ਆਗੂਆਂ ਵਰਕਰਾਂ ਦੇ ਫੋਨ ਕਾਲ ਸਵੇਰੇ 6 ਵਜੇ ਦੇ ਆਉਣੇ ਸ਼ੁਰੂ ਹੋਏ ਕਿ ਉਹਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਜਾ ਰਿਹਾ ਹੈ ਔਰ ਜਿੱਥੇ ਘਰਾਂ 'ਚ ਨਜ਼ਰਬੰਦ ਕੀਤਾ ਗਿਆ, ਚਾਹੇ ਉਹ ਐਡਵੋਕੇਟ ਕਿਰਨਪ੍ਰੀਤ ਮੋਨੂ ਨੇ ਜਾਂ ਅਕਾਲੀ ਦਲ ਦੇ ਮੌਜੂਦਾ ਕੌਂਸਲਰ ਨੇ ਵਾਰਡ ਨੰਬਰ 43 ਤੋਂ ਸੀਨੀਅਰ ਅਕਾਲੀ ਆਗੂ ਨੇ ਇੰਦਰਜੀਤ ਪੰਡੋਰੀ ਤੋਂ ਵੱਖ-ਵੱਖ ਯੂਥ ਆਗੂਆਂ ਨੂੰ ਉਹਨਾਂ ਦੇ ਘਰਾਂ 'ਚ ਨਜ਼ਰਬੰਦ ਕੀਤਾ ਗਿਆ। ਔਰ ਇਸ ਦੇ ਨਾਲ-ਨਾਲ ਜੋ ਚੰਡੀਗੜ੍ਹ ਜਾਣ ਦੇ ਰਸਤੇ 'ਚ ਮੇਨ ਜੋ ਜਗ੍ਹਾ ਇੱਕ ਸਪੌਟ ਹੈ ਬਿਆਸ ਦਾ ਦਰਿਆ ਦਾ ਪੁਲ, ਉਸ ਪੁਲ ਤੇ ਇੱਕ ਵੱਡਾ ਨਾਕਾ ਲਗਾਇਆ ਗਿਆ ਜਿੱਥੇ ਐਸਪੀ ਪੱਧਰ ਦੇ ਅਧਿਕਾਰੀ ਵੀ ਤੈਨਾਤ ਕੀਤੇ ਗਏ ਨੇ ਔਰ ਉੱਥੋਂ ਲੰਘਣ ਵਾਲੇ ਵਹੀਕਲ ਦੀ ਤਲਾਸ਼ੀ ਲੈ ਲੈ ਉੱਥੇ ਅਕਾਲੀ ਆਗੂਆਂ ਜਾਂ ਵਰਕਰਾਂ ਦੀ ਪਛਾਣ ਕਰਕੇ ਉਹਨਾਂ ਨੂੰ ਗੱਡੀਆਂ 'ਚੋਂ ਉਤਾਰਿਆ ਜਾ ਰਿਹਾ ਔਰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ।
ਜੀ
ਤੋਂ ਕਿੰਨੇ ਹੀ ਜ਼ਿਆਦਾ ਫੋਨ ਇਸ ਸੰਬੰਧ ਵਿੱਚ ਸਾਨੂੰ ਲੋਕਾਂ ਦੇ ਆ ਚੁੱਕੇ ਨੇ। ਤੋਂ ਪ੍ਰਸ਼ਾਸਨ ਪੂਰੀ ਤਰ੍ਹਾਂ ਦੇ ਨਾਲ ਪੱਬਾ ਭਾਰ ਹੋਇਆ ਇਸ ਗੱਲ ਨੂੰ ਲੈ ਕੇ ਕਿ ਕਿਸੇ ਤਰੀਕੇ ਵੀ ਕੋਈ ਵੀ ਅਕਾਲੀ ਆਗੂ ਜਾਂ ਵਰਕਰ ਚੰਡੀਗੜ੍ਹ ਪਹੁੰਚਣ ਵਿੱਚ ਕਾਮਯਾਬ ਨਾ ਹੋ ਸਕੇ। ਜੀ।
ਬਿਲਕੁਲ ਮਨਿੰਦਰ, ਲੇਕਿਨ ਇੱਥੇ ਕੀ ਕਾਰਨ ਦਿੱਤੇ ਜਾ ਰਹੇ ਨੇ ਜੇ ਇਸ ਤਰ੍ਹਾਂ ਦੇ ਨਾਲ ਆਗੂ ਕੋਈ ਪ੍ਰੋਟੈਸਟ ਨਹੀਂ ਕੀਤਾ ਜਾ ਰਿਹਾ, ਕੋਈ ਅਜਿਹੀ ਕੋਈ ਕਾਨੂੰਨ ਦੀ ਵਿਵਸਥਾ ਦੇ ਵਿੱਚ ਵਿਘਨ ਨਹੀਂ ਪਾਇਆ ਜਾ ਰਿਹਾ, ਆਖਿਰ ਕੀ ਕਾਰਨ ਦਿੱਤਾ ਜਾ ਰਿਹਾ ਜੋ ਇਸ ਤਰ੍ਹਾਂ ਦੇ ਨਾਲ ਆਗੂਆਂ ਨੂੰ ਡਿਟੇਨ ਕੀਤਾ ਜਾ ਰਿਹਾ?
ਦੇਖੋ, ਬੀਤੇ ਕੱਲ ਵੀ ਰਾਧਾ ਇਹੀ ਤਸਵੀਰ ਦੇਖਣ ਨੂੰ ਮਿਲੀ ਹੈ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਨੇ ਲੈ ਕੇ ਮਜੀਠਾ ਪਹੁੰਚਣਾ ਸੀ ਔਰ ਉਹਨਾਂ ਦੇ ਦਫ਼ਤਰ ਦੀ ਜਿਹੜੀ ਪੜਤਾਲ ਹੈ, ਜਾਂਚ ਹੈ ਜਾਂ ਸਰਚ ਆਪਰੇਸ਼ਨ ਹੈ ਉਹ ਕੀਤਾ ਜਾਣਾ ਸੀ, ਤਾਂ ਉਸ ਤੋਂ ਪਹਿਲਾਂ ਮਜੀਠਾ ਦੇ ਮੌਜੂਦਾ ਵਿਧਾਇਕ ਅਤੇ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਗਰੀਬ ਕੌਰ ਮਜੀਠੀਆ ਕੁਝ ਅਕਾਲੀ ਆਗੂਆਂ ਜਾਂ ਸਮਰਥਕਾਂ ਦੇ ਨਾਲ ਉੱਥੇ ਪਹੁੰਚੇ ਸਨ, ਪਰ ਉਹ ਕਾਨੂੰਨ ਦਾ ਹਵਾਲਾ ਦਿੰਦੇ ਹੋਏ, ਹਾਈ ਕੋਰਟ ਦੀ ਰੂਲਿੰਗ ਦਾ ਹਵਾਲਾ ਦਿੰਦੇ ਹੋਏ ਉਹਨਾਂ ਨੇ ਇਹ ਅਪੀਲ ਕੀਤੀ ਕਿ ਜਦੋਂ ਸਰਚ ਆਪਰੇਸ਼ਨ ਚਲਾਇਆ ਜਾਵੇ ਤਾਂ ਉਹਨਾਂ ਨੂੰ ਅਤੇ ਉਹਨਾਂ ਦੇ ਵਕੀਲ ਨੂੰ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਜਾਵੇ।
ਜੀ
ਤਾਂ ਵਾਰ-ਵਾਰ ਅਧਿਕਾਰੀਆਂ ਨੂੰ ਬੇਨਤੀ ਕੀਤੀ ਗਈ, ਐਸਐਸਪੀ ਤੱਕ ਨੂੰ ਬੇਨਤੀ ਕੀਤੀ ਗਈ, ਹਾਲਾਂਕਿ ਵਿਸ਼ਵਾਸ ਹੀ ਦਿਵਾਇਆ ਗਿਆ ਐਸਐਸਪੀ ਮਨਿੰਦਰ ਸਿੰਘ ਅੰਮ੍ਰਿਤਸਰ ਦਿਹਾਤੀ ਵੱਲੋਂ ਕਿ ਜਦੋਂ ਵਿਜੀਲੈਂਸ ਦੀ ਟੀਮ ਆਊਗੀ ਤਾਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਵਾਈ ਜਾਊਗੀ, ਪਰ ਅਜਿਹਾ ਕੁਝ ਨਹੀਂ ਹੋਇਆ। ਵਾਰ-ਵਾਰ ਅਪੀਲ ਕਰਨ ਤੇ ਬਹਿਸ ਕਰਨ ਦੇ ਬਾਵਜੂਦ ਵੀ ਗਰੀਬ ਕੌਰ ਮਜੀਠੀਆ ਨੂੰ ਇਕੱਲਿਆਂ ਨੂੰ ਵੀ ਉਹਨਾਂ ਨੇ ਇਕੱਲਿਆਂ ਦੇ ਵੀ ਭੇਜਣ ਦੀ ਅਪੀਲ ਕੀਤੀ ਗਈ, ਪਰ ਉਹ ਜਿਹੜੀ ਗੱਲ ਹੈ ਉਹ ਨਹੀਂ ਮੰਨੀ ਗਈ ਔਰ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਅਪੀਲ ਨੂੰ ਪੂਰੀ ਤਰ੍ਹਾਂ ਦੇ ਨਾਲ ਦਰਕਨਾਰ ਕੀਤਾ ਗਿਆ। ਤੋ ਇਹ ਰਵੱਈਆ ਕੱਲ੍ਹ ਵੀ ਦੇਖਣ ਨੂੰ ਮਿਲਿਆ, ਇਸ ਤੋਂ ਪਹਿਲਾਂ ਜਿਸ ਦਿਨ ਗ੍ਰਿਫਤਾਰ ਕੀਤਾ ਗਿਆ ਉਦੋਂ ਵੀ ਦੇਖਣ ਨੂੰ ਮਿਲਿਆ, ਜਦੋਂ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਅਕਾਲੀ ਆਗੂਆਂ ਵੱਲੋਂ ਰੋਹ 'ਚ ਆ ਕੇ ਨਾਅਰੇਬਾਜ਼ੀ ਕੀਤੀ ਗਈ ਸੀ, ਉਹਨਾਂ ਸਾਰਿਆਂ ਨੂੰ ਥਾਣੇ 'ਚ ਬੁਲਾ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਸੀ।
ਜੀ
ਕਿਤੇ ਨਾ ਕਿਤੇ ਦਬਾਅ ਦੀ ਰਾਜਨੀਤੀ ਹੈ ਕਿ ਅਕਾਲੀ ਦਲ ਦੇ ਕੋਈ ਵੀ ਆਗੂ ਜਾਂ ਵਰਕਰ ਬਿਕਰਮ ਸਿੰਘ ਮਜੀਠੀਆ ਦੀ ਕਿਸੇ ਵੀ ਪੇਸ਼ੀ ਮੌਕੇ ਚੰਡੀਗੜ੍ਹ ਪਹੁੰਚ ਨਾ ਸਕਣ, ਉੱਥੇ ਜਾ ਕੇ ਕਿਸੇ ਤਰੀਕੇ ਵੀ ਕੰਮ ਦੇ ਵਿੱਚ ਵਿਘਨ ਪਾਉਣ ਦੀ ਜਿਹੜੀ ਹੈ ਕੋਈ ਪਲੈਨਿੰਗ ਨਾ ਕਰੀ ਜਾ ਸਕੇ ਜਾਂ ਕੋਈ ਆਪਣੇ ਮੋਹ ਪਿਆਰ ਦਾ ਪ੍ਰਗਟਾਵਾ ਨਾ ਕਰ ਸਕੇ। ਤਾਂ ਇਸ ਗੱਲ ਨੂੰ ਬਜ਼ਿੱਦ ਹੈ ਪੁਲਿਸ ਪ੍ਰਸ਼ਾਸਨ ਔਰ ਕਿਸੇ ਤਰੀਕੇ ਵੀ ਚੰਡੀਗੜ੍ਹ ਤੋਂ ਪਹੁੰਚਣ ਦਾ ਰੋਕਣ ਦੇ ਲਈ ਇਕੱਲੇ ਅੰਮ੍ਰਿਤਸਰ ਨਹੀਂ ਬਲਕਿ ਪੰਜਾਬ 'ਚ ਹੋਰ ਥਾਵਾਂ ਤੋਂ ਵੀ ਖਬਰਾਂ ਆ ਰਹੀਆਂ ਨੇ, ਹਰ ਥਾਂ ਤੇ ਅਕਾਲੀ ਆਗੂ ਜਾਂ ਵਰਕਰਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਗਿਆ।
ਜੀ
ਜੀ
ਬਿਲਕੁਲ ਮਨਿੰਦਰ, ਕਿਉਂਕਿ ਅਸੀਂ ਲਗਾਤਾਰ ਇਸ ਗੱਲ ਦੀ ਚਰਚਾ ਕਰ ਰਹੇ ਹਾਂ ਕਿ ਸਰਕਾਰ ਦੀ ਜੋ ਕਾਰਵਾਈ ਰਹੀ ਹੈ ਉਹ ਸਵਾਲਾਂ ਦੇ ਘੇਰੇ 'ਚ ਹੈ ਔਰ ਇਹ ਆਪਣੇ ਆਪ ਦੇ ਵਿੱਚ ਹੀ ਬੜਾ ਅਹਿਮ ਹੋ ਜਾਂਦਾ ਹੈ। ਉਹ ਸਰਕਾਰ ਜਿਹੜੀ ਖੁਦ ਧਰਨਿਆਂ ਤੋਂ ਉੱਠ ਕੇ ਆਈ ਔਰ ਆਪਣੀ ਗੱਲ ਕਹਿਣ ਦੀ ਜਿਹੜਾ ਹੱਕ ਰੱਖਣ ਦੀ ਗੱਲ ਕਰਦੀ ਰਹੀ, ਲੇਕਿਨ ਅੱਜ ਜਿਸ ਤਰ੍ਹਾਂ ਦੇ ਨਾਲ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਜਾਂ ਉਸਦੇ ਆਗੂ ਹੀ ਨਹੀਂ ਇਹ ਗੱਲ ਕਹਿ ਰਹੇ, ਤਮਾਮ ਹੋਰ ਵਿਰੋਧੀ ਪਾਰਟੀਆਂ ਦੇ ਆਗੂਆਂ ਵੱਲੋਂ ਵੀ ਸਰਕਾਰ ਦੀ ਇਹ ਜੋ ਧੱਕੇਸ਼ਾਹੀ ਹੈ ਉਸ ਨੂੰ ਲੈ ਕੇ ਸਵਾਲ ਜਿਹੜੇ ਚੁੱਕੇ ਗਏ ਨੇ।
ਦੇਖੋ ਰਾਣਾ, ਜਦੋਂ 25 ਜੂਨ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਅੰਮ੍ਰਿਤਸਰ ਸਥਿਤ ਉਹਨਾਂ ਦੀ ਗ੍ਰੀਨ ਐਵਨਿਊ ਵਾਲੀ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ, ਤਾਂ ਉਸੇ ਵੇਲੇ ਬਰਾਬਰ ਉਸੇ ਸਮੇਂ ਤੇ ਮਜੀਠਾ ਸਥਿਤ ਦਫ਼ਤਰ ਅਤੇ ਚੰਡੀਗੜ੍ਹ ਸਥਿਤ ਕੋਠੀ 'ਚ ਵੀ ਛਾਪੇਮਾਰੀ ਕੀਤੀ ਗਈ ਔਰ ਵੱਡੇ ਪੱਧਰ ਤੇ ਸਰਚ ਆਪਰੇਸ਼ਨ ਚਲਾਇਆ ਗਿਆ। ਪਰ ਉਸ ਦੇ ਬਾਵਜੂਦ 25 ਜੂਨ ਤੋਂ ਬਾਅਦ ਦੁਬਾਰਾ ਕੱਲ ਮਜੀਠਾ ਲਿਆ ਕੇ ਉਸੇ ਦਫ਼ਤਰ ਦੇ ਵਿੱਚ ਦੁਬਾਰਾ ਸਰਚ ਆਪਰੇਸ਼ਨ ਚਲਾਇਆ ਜਾਣਾ ਆਪਣੇ ਆਪ ਦੇ ਵਿੱਚ ਉਹ ਵੀ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਜਿਸ ਜਗ੍ਹਾ ਤੇ 25 ਜੂਨ ਨੂੰ ਉਸੇ ਕੇਅਰ ਟੇਕਰ ਜੋੜੇ ਦੀ ਹਾਜ਼ਰੀ ਵਿੱਚ ਪੂਰਾ ਸਰਚ ਆਪਰੇਸ਼ਨ ਚਲਾਇਆ ਗਿਆ, ਅਸੀਂ ਉਹ ਤਸਵੀਰਾਂ ਵੀ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਕਿ ਕਿੱਦਾਂ ਉਸ ਤਿੰਨ ਕਮਰਿਆਂ ਦੇ ਦਫ਼ਤਰ ਦੀ ਸਾਰਾ ਸਮਾਨ ਖਿਲਾਰਾ ਪਿਆ ਸੀ, ਉੱਥੋਂ ਤੱਕ ਕਿ ਉਹਨਾਂ ਦੇ ਕੱਪੜੇ, ਨਿੱਜੀ ਕੱਪੜੇ ਵੀ ਜਿਹੜੇ ਹੈ ਉਹ ਵੀ ਖਿਲਾਰ ਕੇ, ਨਿੱਜੀ ਸਮਾਨ ਉਹ ਵੀ ਖਿਲਾਰ ਕੇ ਸਿੱਟਿਆ ਗਿਆ ਸੀ।
ਜੀ
ਉਸ ਤੋਂ ਬਾਅਦ ਦੁਬਾਰਾ ਉਸੇ ਦਫ਼ਤਰ ਦੇ ਵਿੱਚ ਜਾਣਾ, ਉਸੇ ਜੋੜੇ ਦੇ ਹਾਜ਼ਰੀ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਜਾਣਾ, ਉਹ ਵੀ ਆਪਣੇ ਆਪ ਸਵਾਲਾਂ ਦੇ ਘੇਰੇ 'ਚ ਹੈ ਕਿ ਆਖਰਕਾਰ 5 ਦਿਨ ਬਾਅਦ ਦੁਬਾਰਾ ਉਸੇ ਦਫ਼ਤਰ ਦੇ ਵਿੱਚ ਕਿਉਂ ਇੱਕ ਵੱਖਰੀ ਐਕਸਰਸਾਈਜ਼ ਕੀਤੀ ਗਈ। ਚੰਡੀਗੜ੍ਹ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ 10-12 ਗੱਡੀਆਂ ਦਾ ਕਾਫਲਾ ਅੰਮ੍ਰਿਤਸਰ ਪਹੁੰਚਦਾ ਔਰ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਮਜੀਠਾ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ। ਪੂਰੀ ਅੰਮ੍ਰਿਤਸਰ ਮਜੀਠਾ ਜਾਣ ਵਾਲੀ ਸੜਕ ਦਾ ਇੱਕ ਏਰੀਆ, ਇੱਕ ਸਾਈਡ ਬਲੌਕ ਕਰ ਦਿੱਤੀ ਜਾਂਦੀ ਹੈ, ਨਾਕੇਬੰਦੀ ਕੀਤੀ ਜਾਂਦੀ ਹੈ। ਪਰ ਇਹ ਸਭ ਕੁਝ ਸਮਝ ਤੋਂ ਬਾਹਰ ਹੈ ਕਿ ਆਖਰਕਾਰ ਇਸ ਤਰੀਕੇ ਦੇ ਨਾਲ ਦੁਬਾਰਾ ਉਸੇ ਜਗ੍ਹਾ ਤੇ ਕਿਉਂ ਸਰਚ ਆਪਰੇਸ਼ਨ ਚਲਾਇਆ ਗਿਆ ਜਿੱਥੇ ਇੱਕ ਹਫ਼ਤਾ ਪਹਿਲਾਂ ਕੀਤਾ ਗਿਆ ਸੀ। ਔਰ ਉਹੀ ਕਾਰਵਾਈ ਅੱਜ ਵੀ ਸਮਝ ਤੋਂ ਪਰੇ ਹੈ ਕਿ ਜੇਕਰ ਕੋਈ ਵੀ ਆਗੂ ਜਾਂ ਵਰਕਰ ਅਕਾਲੀ ਦਲ ਦੀ ਮੀਟਿੰਗ ਵਿੱਚ ਆ ਕੇ ਚੰਡੀਗੜ੍ਹ ਪਹੁੰਚਣਾ ਚਾਹੁੰਦਾ ਹੈ ਜਾਂ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਮੌਕੇ ਆਪਣੇ ਮੋਹ ਪਿਆਰ ਦਾ ਪ੍ਰਗਟਾਵਾ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ ਜਾਣ ਤੋਂ ਰੋਕਣਾ ਜਿਹੜਾ ਉਹ ਸਮਝ ਤੋਂ ਪਰੇ ਹੈ, ਕਿਤੇ ਨਾ ਕਿਤੇ ਲੋਕਤੰਤਰ ਦੇ ਖਿਲਾਫ ਹੈ।
ਜੀ ਬਿਲਕੁਲ, ਔਰ ਕਿਤੇ ਨਾ ਕਿਤੇ ਇੰਜ ਜਾਪ ਰਿਹਾ ਕਿ ਸਰਕਾਰ ਸਿਰਫ ਤੇ ਸਿਰਫ ਇਹ ਜਿਹੜੀ ਕਾਰਵਾਈਆਂ ਹੋ ਰਹੀਆਂ ਨੇ, ਜੋ ਇਹ ਕਦਮ ਚੁੱਕੇ ਜਾ ਰਹੇ ਨੇ, ਇੱਕ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ, ਇੱਕ ਦਬਾਅ ਬਣਾਉਣ ਜਾਂ ਇੱਕ ਡਰਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੀ ਹੈ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ। ਮਨਿੰਦਰ।
ਬਿਲਕੁਲ ਸਾਫ਼ ਤੌਰ ਤੇ ਇਹ ਚੀਜ਼ ਸਮਝ ਆਉਂਦੀ ਹੈ ਕਿ ਕਿਤੇ ਨਾ ਕਿਤੇ ਦਬਾਅ ਦੀ ਰਾਜਨੀਤੀ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਖੇਡੀ ਜਾ ਰਹੀ ਹੈ ਜਾਂ ਸਰਕਾਰ ਵੱਲੋਂ ਖੇਡੀ ਜਾ ਰਹੀ ਹੈ ਕਿ ਅਕਾਲੀ ਆਗੂ ਜਾਂ ਵਰਕਰ ਅਕਾਲੀ ਦਲ ਦੇ ਕਿਸੇ ਵੀ ਪ੍ਰੋਟੈਸਟ ਜਾਂ ਕਿਸੇ ਵੀ ਹੋਰ ਮੀਟਿੰਗ ਦੇ ਵਿੱਚ ਸ਼ਾਮਲ ਨਾ ਹੋਣ, ਕਿਸੇ ਵੀ ਰੈਲੀ ਵਿੱਚ ਸ਼ਾਮਲ ਨਾ ਹੋਣ, ਪਾਰਟੀ ਪ੍ਰੋਗਰਾਮ ਤੋਂ ਦੂਰ ਰਹਿਣ, ਅਜਿਹਾ ਦਬਾਅ ਬਣਾਇਆ ਜਾਵੇ ਕਿ ਆਉਣ ਵਾਲੇ ਸਮੇਂ ਵਿੱਚ ਅਕਾਲੀ ਦਲ ਦੇ ਆਗੂ ਜਾਂ ਵਰਕਰ ਆਪਣੇ ਘਰਾਂ ਤੱਕ ਸੀਮਿਤ ਰੱਖੇ ਜਾਣ। ਤੇ ਇਸੇ ਮਨਸ਼ਾ ਜਿਹੜੀ ਹੈ ਦੇ ਮੱਦੇਨਜ਼ਰ, ਇਸੇ ਰਣਨੀਤੀ ਦੇ ਮੱਦੇਨਜ਼ਰ ਅੱਜ ਵੀ ਤੜਕਸਾਰ ਹੀ 5:30 6 ਵਜੇ ਹੀ ਜਿਹੜਾ ਉਹ ਅਕਾਲੀ ਆਗੂ ਤੇ ਵਰਕਰਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਜੋ ਕਿ ਹਲੇ ਤੱਕ ਵੀ ਪੁਲਿਸ ਪ੍ਰਸ਼ਾਸਨ ਇਸੇ ਤਰ੍ਹਾਂ ਅਕਾਲੀ ਆਗੂ ਜਾਂ ਵਰਕਰਾਂ ਦੇ ਘਰਾਂ ਵਿੱਚ ਤੈਨਾਤ ਔਰ ਉਹਨਾਂ ਨੂੰ ਘਰਾਂ ਤੋਂ ਬਾਹਰ ਨਿਕਲਣ ਤੋਂ ਰੋਕਿਆ ਜਾ ਰਿਹਾ ਹੈ।
ਬਿਲਕੁਲ, ਔਰ ਇਹ ਤਸਵੀਰ ਜਿਸ ਤਰ੍ਹਾਂ ਨਾਲ ਬਣਦੀ ਨਜ਼ਰ ਆ ਰਹੀ ਹੈ ਇਸ ਵੇਲੇ, ਇਹ ਵੀ ਲਗਾਤਾਰ ਆਗੂਆਂ ਦਾ ਕਹਿਣਾ ਹੈ ਮਨਿੰਦਰ ਕਿ ਜਿਹੜੇ ਆਪਣੇ ਕੰਮ ਨੇ, ਕਿਉਂਕਿ ਵਾਅਦੇ ਨੇ, ਜੋ ਮੁੱਦਿਆਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਰੋਸ ਹੈ, ਕਿਤੇ ਨਾ ਕਿਤੇ ਉਸ ਤੋਂ ਵੀ ਲਗਾਤਾਰ ਧਿਆਨ ਭਟਕਾਉਣ ਦੀ ਇਹ ਕੋਸ਼ਿਸ਼ ਔਰ ਸਿਆਸੀ ਬਦਲਾਖੋਰੀ ਤਹਿਤ ਅਜਿਹੀਆਂ ਕਾਰਵਾਈਆਂ ਹੋਰਨਾਂ ਪਾਰਟੀਆਂ ਦੇ ਆਗੂਆਂ ਤੇ ਕੀਤੀਆਂ ਜਾ ਰਹੀਆਂ ਨੇ।
ਬਿਲਕੁਲ ਇਹ ਚੀਜ਼ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਵੇਖੋ ਰਾਧਾ, ਜਦੋਂ 2022 ਦੀ ਚੋਣਾਂ ਦੇ ਵਿੱਚ ਵੱਡੇ ਵੱਡੇ ਲੋਕਾਂ ਨਾਲ ਵਾਅਦੇ ਕੀਤੇ ਗਏ, ਲੋਕਾਂ ਨੂੰ ਇੱਕ ਬਦਲਾਅ ਦੇ ਤੌਰ ਤੇ aam aadmi party ਨੂੰ ਪ੍ਰੋਜੈਕਟ ਕੀਤਾ ਗਿਆ, ਤਾਂ ਲੋਕਾਂ ਦੇ ਮਨਾਂ ਵਿੱਚ ਵੀ ਇਸ ਗੱਲ ਨੂੰ ਲੈ ਕੇ ਸੋਚ ਸੀ ਕਿ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਵਾਅਦੇ ਕੀਤੇ ਜਾ ਰਹੇ ਹੈ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਨਸ਼ਾ ਖਤਮ ਕੀਤਾ ਜਾਣਾ, ਪੰਜਾਬ ਨੂੰ ਨਸ਼ਾ ਮੁਕਤ ਜਾਂ ਭ੍ਰਿਸ਼ਟਾਚਾਰ ਮੁਕਤ ਕੀਤਾ ਜਾਣਾ ਹੈ, ਨੌਕਰੀਆਂ ਦਾ ਪ੍ਰਬੰਧ ਕੀਤਾ ਜਾਣਾ ਹੈ। ਪਰ ਜਦੋਂ ਉਹਨਾਂ ਵਾਅਦਿਆਂ ਦੀ ਪੂਰਤੀ ਕਿਤੇ ਨਜ਼ਰ ਨਹੀਂ ਆਈ ਤਾਂ ਲੋਕਾਂ ਦੇ ਵਿੱਚ ਤਾਂ ਰੋਸ ਸੀਗਾ ਹੀ, ਪਰ ਬਿਕਰਮ ਸਿੰਘ ਮਜੀਠੀਆ ਜਿਸ ਤਰ੍ਹਾਂ ਲਗਾਤਾਰ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੱਕਦੇ ਸਨ, ਕਿਤੇ ਨਾ ਕਿਤੇ ਮੌਜੂਦਾ ਮੰਤਰੀਆਂ ਦੀ ਇਤਰਾਜ਼ਯੋਗ ਤਸਵੀਰਾਂ ਜਾਂ ਵੀਡੀਓ ਵੀ ਉਹਨਾਂ ਵੱਲੋਂ ਨਸ਼ਰ ਕੀਤੀਆਂ ਗਈਆਂ, ਮੁੱਖ ਮੰਤਰੀ ਜਾਂ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਚੱਕੇ ਗਏ ਜਾਂ ਕਿਸੇ ਟਾਈਮ ਲਗਾਤਾਰ ਉਹ ਨਸ਼ੇ 'ਚ ਝੂਮਦੇ ਨੌਜਵਾਨਾਂ ਦੀਆਂ, ਮੁੰਡੇ ਕੁੜੀਆਂ ਦੀ ਵੀਡੀਓਜ਼ ਵੀ ਜਿਹੜਾ ਉਹ ਸ਼ੇਅਰ ਕਰਦੇ ਰਹੇ, ਤਾਂ ਕਿਤੇ ਨਾ ਕਿਤੇ ਸਰਕਾਰ ਦੇ ਖਿਲਾਫ ਇੱਕ ਤਰ੍ਹਾਂ ਦੀ ਇਹ ਕਹਿ ਸਕਦੇ ਆ ਕਿ ਸਿਆਸੀ ਰਗੜੇ ਜਿਹੜੇ ਹੈ ਸਰਕਾਰ ਨੂੰ ਲਗਾਤਾਰ ਲਾਏ ਜਾ ਰਹੇ ਸਨ ਬਿਕਰਮ ਸਿੰਘ ਮਜੀਠੀਆ ਵੱਲੋਂ।
ਜੀ
ਤੇ ਇਹੀ ਕਾਰਨ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਹੁਣ ਨਿਸ਼ਾਨੇ ਤੇ ਨੇ ਅਕਾਲੀ ਆਗੂ ਜਾਂ ਵਰਕਰ ਜਿਹੜੇ ਜਿਨ੍ਹਾਂ ਨੂੰ ਦਬਾਅ ਦੀ ਰਾਜਨੀਤੀ ਦੇ ਤਹਿਤ ਘਰਾਂ 'ਚ ਨਜ਼ਰਬੰਦ ਕੀਤਾ ਗਿਆ ਕਿ ਕਿਸੇ ਤਰੀਕੇ ਵੀ ਪਾਰਟੀ ਪ੍ਰੋਗਰਾਮ 'ਚ ਸ਼ਾਮਲ ਹੋਣ ਲਈ ਚੰਡੀਗੜ੍ਹ ਨਾ ਪਹੁੰਚ ਸਕਣ। ਜੀ।
ਬਿਲਕੁਲ, ਔਰ ਜੇ ਜਿਸ ਤਰ੍ਹਾਂ ਦੇ ਨਾਲ ਅਸੀਂ ਬੀਤੇ ਦਿਨ ਵੀ ਦੇਖਿਆ ਜਿਹੜਾ ਮਜੀਠਾ ਆਫਿਸ ਤੇ ਜਦੋਂ ਪਹੁੰਚੀ ਵਿਜੀਲੈਂਸ ਦੀ ਟੀਮ ਲੈ ਕੇ ਔਰ ਕਿਸ ਕਦਰ ਸੁਰੱਖਿਆ ਅਮਲਾ ਜਿਹੜਾ ਮੌਜੂਦ ਸੀ, ਔਰ ਅੱਜ ਵੀ ਜਿਸ ਤਰ੍ਹਾਂ ਦੇ ਨਾਲ ਥਾਂ ਥਾਂ ਤੇ ਪੁਲਿਸ ਮੌਜੂਦ ਹੈ।